हरि नाम प्रचार संघ धारीवाल गुरदासपुर की ओर से भगवान श्री जगन्नाथ जी की रथ यात्रा के उपलक्ष्य में पालकी यात्रा बहुत ही धूमधाम से निकाली गई। आज के दिन जगन्नाथपुरी में भगवान जीवों के उद्धार के लिए स्वयं अपने मंदिर के बाहर आकर भक्तों को दर्शन देते हैं। धारीवाल में भी ऐसा ही दृश्य देखने को मिला। संघ प्रमुखी कृष्ण केशव प्रभु जी के देखरेख में भक्तों के सहयोग से दूसरे वर्ष इस यात्रा का आयोजन बहुत ही उत्साह से किया गया।
ਜੈ ਗੁਰੂਦੇਵਾਇ, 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 ਜੈ ਗੁਰੂਦੇਵਾਇ। ਹਰੀ ਬੋਲ, ਹਰੀ ਬੋਲ, ਹਰੀ ਬੋਲ।
ਮੈਂ ਵਿਕਾਸ ਭਾਈ ਨੂੰ ਭੇਜਦਾ ਕਿ ਬੰਦ ਕਰ ਦੋ, ਭੇਜਦਾ।
ਹਾਂ।
ਥੋੜਾ ਹੌਲੀ ਹੌਲੀ ਭੈਣ।
ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਰਾਮ ਰਾਮ ਹਰੇ ਹਰੇ, ਜੈ ਸ਼੍ਰੀ ਰਾਮ। ਅੱਜ ਸਾਡੇ ਧਾਰੀਵਾਲ ਦੇ ਵਿੱਚ ਭਗਵਾਨ ਜਗਨਨਾਥ ਜੀ ਦੀ ਸ਼ੋਭਾ ਯਾਤਰਾ ਨਿਕਲ ਰਹੀ ਆ। ਉਹਨਾਂ ਦੀ ਪ੍ਰਤਿਮਾ ਨੂੰ ਲੈ ਕੇ ਅਸੀਂ ਸਾਰੇ ਧਾਰੀਵਾਲ ਦੇ ਵਾਸੀ ਉਹਨਾਂ ਦੀ ਸ਼ੋਭਾ ਯਾਤਰਾ ਕਰ ਰਹੇ ਹਾਂ, ਸਾਰਿਆਂ ਨੂੰ ਦਰਸ਼ਨ ਕਰਾ ਰਹੇ ਹਾਂ। ਤੁਸੀਂ ਜਾਣਦੇ ਹੋ ਵੀ ਅੱਜ ਦਾ ਦਿਨ ਸਾਡਾ ਜਿਹੜਾ ਭਗਵਾਨ ਜਗਨਨਾਥ ਜੀ ਦਾ ਮੰਦਿਰ ਹੈ, ਬਹੁਤ ਵੱਡਾ ਉੜੀਸਾ ਦੇ ਵਿੱਚ ਜਗਨਨਾਥਪੁਰੀ ਮੰਦਿਰ ਆ। ਉਹਦੇ ਵਿੱਚ ਦੱਸਦੇ ਨੇ ਵੀ ਪ੍ਰਾਚੀਨ ਸਮੇਂ ਤੋਂ, ਪੁਰਾਣੇ ਸਮੇਂ ਤੋਂ, ਪੁਰਾਤਨ ਸਮੇਂ ਤੋਂ ਇਹ ਚੱਲਦਾ ਆ ਰਿਹਾ ਵਾ ਕਿ ਅੱਜ ਦੇ ਦਿਨ ਭਗਵਾਨ ਜਗਨਨਾਥ ਜੀ ਆਪ ਦਰਸ਼ਨ ਦਿੰਦੇ ਨੇ ਸਾਰਿਆਂ ਨੂੰ। ਤੇ ਉਹਦੇ ਉਪਲਕਸ਼ ਦੇ ਵਿੱਚ ਅੱਜ ਉੱਥੇ ਜਗਨਨਾਥਪੁਰੀ ਦੇ ਵਿੱਚ ਵੀ ਬਹੁਤ ਵੱਡੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਤੇ ਇਸ ਤਰ੍ਹਾਂ ਹੀ ਹਿੰਦੁਸਤਾਨ ਦੇ ਵਿੱਚ ਸਾਰੇ ਸ਼ਹਿਰ ਵਾਸੀ ਇਹਨਾਂ ਦੀ ਪ੍ਰਤਿਮਾ ਨੂੰ ਲੈ ਕੇ ਤੇ ਹਰ ਜਗ੍ਹਾ ਦੇ ਵਿੱਚ ਸ਼ੋਭਾ ਯਾਤਰਾ ਕਰਦੇ ਨੇ। ਅੱਜ ਧਾਰੀਵਾਲ ਦੇ ਵਿੱਚ ਵੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਤੇ ਇਹਦੇ ਉਪਲਕਸ਼ ਦੇ ਵਿੱਚ ਅੱਜ ਸਾਡੇ ਨੇਨੀ ਜੀ, ਵਾਈਸ ਪ੍ਰਧਾਨ ਰਿੰਟੂ ਜੀ ਤੇ ਸਾਰੇ ਲੋਕ ਧਾਰੀਵਾਲ ਸ਼ਹਿਰ ਦੇ ਕਾਫੀ ਸੰਸਥਾਵਾਂ ਨੇ ਇਹ ਸ਼ੋਭਾ ਯਾਤਰਾ ਵਾਸਤੇ ਅੱਜ ਛਬੀਲ ਦਾ ਇੰਤਜ਼ਾਮ ਕੀਤਾ। ਕਈ ਤਰ੍ਹਾਂ ਦੇ ਇੱਥੇ ਲੰਗਰ ਵੀ ਲਾਏ ਗਏ ਆ, ਜਿਸ ਤਰ੍ਹਾਂ ਪ੍ਰਸ਼ਾਦ ਦੇ ਰੂਪ ਵਿੱਚ ਬਿਸਕੁਟ ਵੰਡੇ ਜਾ ਰਹੇ। ਬੜੀ ਧੂਮਧਾਮ ਨਾਲ ਖੁਸ਼ੀ ਮਨਾਈ ਜਾ ਰਹੀ ਆ। ਮੈਂ ਪ੍ਰਭੂ ਭਗਵਾਨ ਸ਼੍ਰੀ ਜਗਨਨਾਥ ਜੀ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਗੁਰੂ ਸਾਡੇ ਧਾਰੀਵਾਲ ਦੇ ਸਾਰੇ ਵਾਸੀਆਂ ਤੇ ਅਪਾਰ ਕਿਰਪਾ ਬਣਾ ਕੇ ਰੱਖਣ, ਆਪਣੀ ਕਿਰਪਾ ਬਣਾ ਕੇ ਰੱਖਣ, ਤਾਂ ਕਿ ਅਸੀਂ ਜਿਸ ਤਰ੍ਹਾਂ ਹਰ ਸਾਲ ਇਹ ਸ਼ੋਭਾ ਯਾਤਰਾ ਕਰਦੇ ਹਾਂ ਤੇ ਹਰ ਸਾਲ ਇਸ ਤਰ੍ਹਾਂ ਹੀ ਕੱਢਦੇ ਰਹੀਏ। ਜੈ ਸ਼੍ਰੀ ਰਾਮ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਰਾਮ ਰਾਮ ਹਰੇ ਹਰੇ।